ਤੇ B K T V, Instagram, Facebook share, follow, like, comment ਕਰਿਆ ਕਰੋ। ਆਜੋ ਆਪਾਂ ਗੱਲ ਕਰਦੇ ਹਾਂ ਜਿਹੜੇ ਆਪਣੇ ਮਾੜੇ ਕਰਮ ਕੀਤੇ ਨੇ, ਮਾੜੇ ਕਰਮਾਂ ਕੀਤਿਆਂ ਦੀ ਮੈਂ ਅੱਜ ਇੱਕ ਤੁਹਾਨੂੰ ਸਟੋਰੀ ਦੱਸਣ ਲੱਗਾ। ਉਹ ਵੀ ਸਟੋਰੀ ਕੀ ਵੀ ਪੁਲਿਸ ਮਹਿਕਮੇ ਦੇ ਵਿੱਚ ਸੀ ਬੰਦਾ, ਉਹਦੀ ਮੌਤ ਹੋ ਚੁੱਕੀ ਕੱਲ੍ਹ ਕੇ ਪਰਸੋਂ, ਤੇ ਮੌਤ ਵੀ ਇੱਕ ਇਹੋ ਜਿਹੇ ਬੰਦੇ ਦੇ ਹੱਥੋਂ ਹੋਈ ਏ, ਸਿੰਘ ਸਾਹਿਬਾਨ ਦੇ ਹੱਥੋਂ, ਜਿਹਨੇ ਸੂਰੀ ਨੂੰ ਸੋਧਾ ਲਾਇਆ ਸੀ। ਸੂਰੀ ਉਹ ਜਿਹੜਾ ਕਿ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮਾੜਾ ਚੰਗਾ ਬੋਲਦਾ ਸੀ, ਉਹ ਸੂਰੀ ਨੂੰ ਸੋਧਾ ਲਾਇਆ ਸੀ। ਸੰਦੀਪ ਸਿੰਘ ਸਣੀ ਜਿਹੜਾ ਅੱਜ ਪਟਿਆਲੇ ਦੀ ਜੇਲ੍ਹ ਦੇ ਵਿੱਚ ਸੀ ਤੇ ਮੁੜ ਕੇ ਸੰਗਰੂਰ ਦੀ ਜੇਲ੍ਹ 'ਚ ਲਿਆਂਦਾ ਨੇ। ਪਟਿਆਲੇ ਦੀ ਜੇਲ੍ਹ ਦੇ ਵਿੱਚ ਉਹਨਾਂ ਦੀ ਲੜਾਈ ਹੋ ਗਈ ਕਿਸੇ ਗੱਲੋਂ, ਉਹਦੇ ਵਿੱਚ ਤਿੰਨ ਮੁਲਾਜ਼ਮ ਸੀ ਜਿਨ੍ਹਾਂ ਨੇ ਚੁਰਾਸੀ ਦੇ ਦੌਰ ਦੇ ਵਿੱਚ, ਸ਼ਾਇਦ ਮੈਨੂੰ ਚੇਤਾ ਭੁੱਲਦਾ ਵੀ ਚੁਰਾਸੀ ਦੇ ਦੌਰ ਦੇ ਵਿੱਚ ਜਿਹੜੇ ਸਿੱਖ ਮੁੰਡੇ ਨੌਜਵਾਨ ਮਾਰੇ ਸੀ ਘਰਾਂ ਤੋਂ ਚੱਕ ਜਾ ਕੇ, ਕਿ ਜਿਨ੍ਹਾਂ ਨੇ ਫੀਤੀਆਂ ਲਈਆਂ ਸੀ। ਤੇ ਮੇਰਾ ਖਿਆਲ ਉਦੋਂ ਸਰਕਾਰ ਵੀ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਮੇਰਾ ਖਿਆਲ, ਜਦੋਂ ਜਦੋਂ ਵੀ ਕੰਮ ਹੋਏ ਨੇ, ਕਿਉਂਕਿ ਚੰਗੇ ਕੰਮ ਤਾਂ ਇਹਨਾਂ ਕੀਤੇ ਕੋਈ ਨਹੀਂ ਗੇ, ਇਹਨਾਂ ਅਕਾਲੀਆਂ ਵੀ ਚੰਗੇ ਕੰਮ ਕੋਈ ਨਹੀਂ ਕੀਤੇ। ਨੌਜਵਾਨ ਮੁੰਡੇ ਘਰੋਂ ਫੜ ਫੜ ਕੇ ਮਰਵਾਤੇ। ਮੈਂ ਥੋੜ੍ਹੀ ਥੋੜ੍ਹੀ ਚਾਹ ਵੀ ਪੀ ਲਾਂਗਾ, ਮੇਰਾ ਮੋਸ਼ਨ ਜਾਂ ਤਾਂ ਹੀ ਬਣਦਾ ਫਿਰ। ਤੇ ਉਦੋਂ ਚੁਰਾਸੀ ਦੇ ਦੌਰ ਦੇ ਵਿੱਚ ਚੁੱਕ ਚੁੱਕ ਕੇ ਮੁੰਡੇ ਨੌਜਵਾਨ ਮਾਰੇ, ਇਹ ਤਾਂ ਮੈਨੂੰ ਵੀ ਖੁਦ ਨੂੰ ਆਪ ਨੂੰ ਪਤਾ। ਅਸੀਂ ਉਦੋਂ ਥੋੜ੍ਹੇ ਜਿਹੇ ਬੱਚੇ ਸਾਂ, ਜਦੋਂ ਇਹਨਾਂ ਨੇ ਜਦੋਂ ਇੰਦਰਾ ਗਾਂਧੀ ਨੇ ਅਟੈਕ ਕਰਾਇਆ ਨਾ ਦਰਬਾਰ ਸਾਹਿਬ ਤੇ, ਉਦੋਂ ਨੌਜਵਾਨ ਮੁੰਡੇ ਮੇਰੇ ਸਾਹਮਣੇ ਫੜੇ ਇਹਨਾਂ ਨੇ, ਸਾਡੇ ਸਾਹਮਣੇ ਫੜ ਫੜ ਕੇ। ਅੰਮ੍ਰਿਤਸਰ ਦੀ ਧਰਤੀ ਦੇ ਵਿੱਚ ਕਈ ਸਾਲਾਂ ਬਰਾਤ ਹੀ ਨਹੀਂ ਚੜ੍ਹੀ। ਤੇ ਉਹ ਪਾਪੀ ਜਿਹੜਾ ਅੱਜ ਮਰਿਆ ਪਿਆ, ਉਹ ਸੂਬਾ ਸਰਹੰਦ ਕਹਾਉਂਦਾ ਸੀ ਵੀ ਮੈਂ ਸੂਬਾ ਸਰਹੰਦ ਆ। ਤੁਸੀਂ ਦੇਖ ਲਓ, ਇੰਨਾ ਉੱਚਾ ਕੁਰਸੀ ਦਾ ਤੇ ਵਰਦੀ ਦਾ ਮਾਣ ਸੀ ਉਸ ਬੰਦੇ ਨੂੰ ਵੀ ਮੈਂ ਸੂਬਾ ਸਰਹੰਦ ਆ। ਤੇ ਅੱਜ ਸੂਬੇ ਸਰਹੰਦ ਦੀ ਜਿਹੜੀ ਲਾਸ਼ ਹੈ ਨਾ, ਬੇਵਾਰਸਾਂ ਵਾਂਗੂ ਰੁਲਦੀ ਪਈ। ਕਿਉਂ ਮੈਂ ਆਪਦੀ ਜ਼ਬਾਨ ਨਹੀਂ ਗੰਦੀ ਕਰਨੀ ਚਾਹੁੰਦਾ। ਬੇਵਾਰਸਾਂ ਵਾਂਗੂ ਰੁਲਦੀ ਪਈ ਏ, ਜਿਹੜੇ ਉਹਨੇ ਮਾਵਾਂ ਦੇ ਪੁੱਤਰ ਬੇਦੋਸ਼ੇ ਮਾਰ ਕੇ ਤੇ ਸਾਡੀਆਂ ਸਰਕਾਰਾਂ ਨੇ ਉਹਨੂੰ ਫੀਤੀਆਂ ਲਾਈਆਂ ਸੀ, ਤੇ ਫੀਤੀਆਂ ਲਵਾ ਕੇ ਪੰਡਾਂ ਨੋਟ ਵੱਟ ਕੇ ਤੇ ਸਿੱਧੀਆਂ ਜੂਸੀਆਂ ਸੂਬੇ ਸਰਹੰਦ ਦੀਆਂ ਜਦੋਂ ਘਰੇ ਜਾਂਦੀਆਂ ਨੇ ਤਾਂ ਉਹਦੀ ਘਰ ਦੀ ਬੜੀ ਖੁਸ਼ ਹੁੰਦੀ ਹੁੰਦੀ ਸੀ ਵੀ ਨੋਟ ਲਿਆਉਂਦਾ ਵੱਟ ਕੇ, ਲੋਕਾਂ ਦੇ ਗੱਭਰੂ ਪੁੱਤਰ ਮਾਰ ਕੇ ਨਾ ਤੇ ਪੈਸੇ ਲੈ ਕੇ ਆਉਂਦਾ। ਤੇ ਅੱਜ ਉਸ ਬੰਦੇ ਦੀ ਕੁੱਤੇ ਜਿੰਨੀ ਕਦਰ ਨਹੀਂ ਪੈਂਦੀ ਪਈ। ਸਣੀ ਜਿਹਨੇ ਸੂਰੀ ਨੂੰ ਸੋਧਾ ਲਾਇਆ, ਗੰਦੀ ਜ਼ਬਾਨ ਕਰਨ ਵਾਲਾ, ਗੰਦਾ ਕਿਸੇ ਨਾਲ ਕੋਈ ਵੀ ਮਾੜਾ ਕਰਨ ਵਾਲਾ, ਉਹਦੇ ਉੱਤੇ ਗੁਰੂ ਮਹਾਰਾਜ ਗੁਰੂ ਰਾਮਦਾਸ ਦਾ ਪਿੱਛੇ ਤੁਸੀਂ ਵੇਖਦੇ ਹੋ ਫੋਟੋਆਂ ਲੱਗੀਆਂ ਜਿਹੜੀਆਂ ਦੇਵੀਆਂ ਦੇਵਤਿਆਂ ਦੀਆਂ, ਇਹਨਾਂ ਨੂੰ ਅਸੀਂ ਸਜਦਾ ਕਰਦੇ ਹਾਂ। ਅਸੀਂ ਕਿਸੇ ਦੇ ਧਰਮ ਦੇ ਬਰਖਲਾਫ ਨਹੀਂ ਬੋਲਦੇ, ਨਾ ਹੀ ਬੋਲਾਂਗੇ। ਧਰਮ ਸਾਰੇ ਇੱਕੋ ਜਿਹਾ, ਪਰ ਇਹਨਾਂ ਦੀ ਰਹਿਨਮਾਈ ਹੇਠ ਦੇਵੀਆਂ ਦੇਵਤਿਆਂ ਦੀ ਕਿਰਪਾ ਹੋਈ ਤੇ ਅੱਜ ਏਡੀ ਮੰਦੇ ਹਾਲਾਤ ਨੇ ਉਸ ਬੰਦੇ ਦੇ ਕਿ ਪਟਿਆਲੇ ਜੇਲ੍ਹ ਦੇ ਵਿੱਚ ਜਦੋਂ ਲੜਾਈ ਹੋਈ ਤੇ ਉਹਦੀ ਹੋ ਗਈ ਮੌਤ ਹਸਪਤਾਲ ਦੇ ਵਿੱਚ। ਤੇ ਉਹਦੀ ਮੈਨੂੰ ਆ ਮੈਂ ਇੱਕ ਮੈਂ ਫੜਿਆ ਪੜਿਆ ਸੂਬਾ ਸਰਹੰਦ ਹੋਣ ਵਾਲਾ, ਅੱਜ ਉਹਦੀ ਲਾਸ਼, ਉਹਦਾ ਪਰਿਵਾਰ ਉਹਦੀ ਲਾਸ਼ ਨਹੀਂ ਲਿਜਾਂਦਾ ਪਿਆ। ਤੇ ਖੰਡ ਪਾਠ ਕਰਨ ਤੋਂ, ਪਾਠ ਕਰਨ ਤੋਂ ਜਿੰਨੇ ਪਾਠੀ ਸਿੰਘ ਨੇ ਉਹਨਾਂ ਬਾਈਕਾਟ ਕਰ ਦਿੱਤਾ ਬਈ ਅਸੀਂ ਇਹਦਾ ਨਹੀਂ ਕਰਨਾ, ਪਾਠ ਨਹੀਂ ਕਰਨਾ। ਸਮਝੀਏ ਗੱਲ? ਤਾਂ ਜਿਹੜੇ ਨੌਜਵਾਨਾਂ ਦੇ, ਜਿਹੜੇ ਮਾਵਾਂ ਦੇ ਅੱਜ ਪੁੱਤਰ ਮਾਰੇ ਸੀ ਅੰਮ੍ਰਿਤਸਰ ਦੀ ਧਰਤੀ ਦੇ ਵਿੱਚ, ਤੇਰਾਂ ਚੌਦਾਂ ਪੰਦਰਾਂ ਸਾਲ ਬਰਾਤਾਂ ਨਹੀਂ ਚੜੀਆਂ ਸੀ। ਤੇ ਇਹ ਫੀਤੀਆਂ ਕਿਹਨੇ ਦਿੱਤੀਆਂ? ਸਾਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਹੈ ਮੈਂ ਅਕਾਲੀ ਹਾਂ, ਪਰ ਗੱਲ ਪਤਾ ਕੀ, ਮੈਨੂੰ ਹੁਣ ਕਈ ਬੰਦੇ ਕਹਿ ਦਿੰਦੇ ਨੇ ਵੀ ਤੂੰ ਹੁਣ ਚਲੋ ਹੁਣ ਕਰੀਏ ਕੀ, ਜੇ ਭਗਵੰਤ ਮਾਨ ਦੀ ਸਰਕਾਰ ਬਣਾਈ ਸੀ ਤੇ ਸੋਚਿਆ ਵੀ ਚਲੋ ਚੰਗਾ ਬੰਦਾ ਆ ਜਾਏਗਾ, ਦੇਖੋ ਜੀ ਚੰਗੀ ਸਰਕਾਰ ਜਿਹੜੀ ਬਣ ਜਾਏਗੀ ਤੇ ਬੜੀ ਚੰਗੀ ਗੱਲ ਆ ਜਾਏਗੀ, ਤੇ ਪਰ ਇਹਨੇ ਉਦੋਂ ਵੀ ਗੰਦ ਮਾਰਤਾ ਵੀ ਕਾਂਗਰਸ ਤੋਂ ਵੀ ਅੱਕੇ ਪਏ, ਅਕਾਲੀਆਂ ਤੋਂ ਵੀ ਅੱਕੇ ਪਏ, ਵੀ ਚਲੋ ਇਹਨੂੰ ਬਣਾ ਦਈਏ ਤੇ ਖੋਣੀ ਇਹ ਚੰਗਾ ਕਰ ਦੇਗਾ, ਪਰ ਇਹਨੇ ਉਦੋਂ ਵੀ ਕੱਚ ਅਕਾਲੀਆਂ ਨਾਲ ਵੀ ਕੱਚ ਮਾਰਤੀ। ਹੁਣ ਉਸੇ ਮੂੰਹ ਨਾਲ ਹੀ ਆਖਣਾ ਪੈਂਦਾ ਵੀ ਚੱਲ ਅੱਜ ਅਕਾਲੀਆਂ ਦੀ ਆ ਜੇ ਤੂੰ ਹੀ ਚੰਗੀ। ਮਨ ਨਹੀਂ ਹੈਗਾ ਅੰਦਰੋਂ ਖੁਸ਼। ਤੇ ਕਈ ਬੰਦੇ ਮੈਨੂੰ ਵੀ ਤੂੰ ਇਹ ਗੱਲ ਆ ਨਾ ਵੀ ਸੁਖਬੀਰ ਨੂੰ ਵੋਟਾਂ ਪਾਓ ਸਤਾਈ ਵੀ ਅਕਾਲੀਆਂ ਸਰਕਾਰ ਲਿਆਓ, ਅਕਾਲੀ ਪਾਰਟੀ ਕੋਈ ਇਕੱਲੇ ਸੁਖਬੀਰ ਦੀ ਨਹੀਂ ਦੇਸੀ ਪਾਰਟੀ ਵੋਟ। ਪਰ ਗੱਲ ਪਤਾ ਕੀ ਹੈ, ਕੋਈ ਅੱਗੋਂ ਹੁਣ ਸਾਨੂੰ ਵੀ ਚੰਗਾ ਬੰਦਾ ਨਹੀਂ ਲੋਕਾਂ ਨੂੰ ਦਿਖਦਾ ਪਿਆ ਤੇ ਉਸੇ ਮੂੰਹ ਨਾਲ ਹੀ, ਪਰ ਇਹਨਾਂ ਵੀ ਚੰਗੇ ਕੰਮ ਨਹੀਂ ਕੀਤੇ। ਇਹ ਫੀਤੀਆਂ ਦੇਣ ਲਈ, ਫੀਤੀਆਂ ਲੈਣ ਲਈ। ਅੱਜ ਵੀ ਹੁਣ ਮੈਂ ਤੁਹਾਨੂੰ ਦੱਸ ਦੇਣਾ ਵੀ ਆ ਭਈਆਂ ਦਾ ਰੌਲਾ ਚੱਲਦਾ ਪਿਆ, ਇੱਕ ਗੱਭਰੂ ਪੁੱਤਰ ਮਾਰਤਾ, ਗੱਭਰੂ ਗਿਣੋ। ਉਸ ਮਾਂ ਨੂੰ ਪੁੱਛੋ, ਉਸ ਭੈਣ ਨੂੰ ਪੁੱਛੋ, ਜਦੋਂ ਉਹ ਗੁਣ ਗੁਣਵੀਰ ਸਿੰਘ ਕੀ ਨਾਮ ਲੜਕੇ ਦਾ, ਜਦੋਂ ਅੱਖਾਂ ਦੇ ਸਾਹਮਣੇ ਆਉਂਦਾ ਹੈ ਨਾ ਤੇ ਅੱਖਾਂ 'ਚੋਂ ਰੋਣ ਨਿਕਲਦਾ। ਤੁਸੀਂ ਯਕੀਨ ਮੰਨਿਆ ਜੇ ਮੈਂ ਡਰਾਈਵਰ ਆ, ਠੀਕ ਹੈ, ਮਾਲਕ ਵੀ ਆ, ਡਰਾਈਵਰ ਵੀ ਆ, ਸਾਰਾ ਕੁਝ ਆ, ਡਰਾਈਵਰੀ ਵੀ ਕਰਦੇ ਆ, ਡਰਾਈਵਰੀ ਵੀ ਕੀਤੀ, ਸਾਰਾ ਕੁਝ ਕਰੀਦਾ। ਮੈਂ ਵਡਿਆਈ ਨਹੀਂ ਕਰਦਾ, ਹੰਕਾਰ ਨਹੀਂ ਕਰਦਾ, ਮੈਂ ਪਰਮਾਤਮਾ ਤੋਂ ਡਰ ਕੇ ਮੈਂ ਕਿਤੇ ਡਰਾਈਵਰ ਨੂੰ ਡਰਾਈਵਰ ਨਹੀਂ ਸਮਝਿਆ ਮੇਰੇ ਨਾਲ, ਮੈਂ ਨਹੀਂ ਭਰਾ ਹੈ, ਇਕੱਠਿਆਂ ਖਾਣਾ ਇਕੱਠਿਆਂ ਪੀਣਾ। ਜੇ ਕੋਈ ਨਸ਼ਾ ਕਰਦਾ ਅਗਲਾ ਨਸ਼ਾ ਕਰਦਾ ਉਹਦਾ ਪਾਸੋਂ ਕਰਦਾ, ਸਾਨੂੰ ਕੋਈ ਦਿੱਕਤ ਨਹੀਂ। ਪਰ ਕੁੱਲ ਮਿਲਾ ਕੇ ਹੰਕਾਰਿਆ ਸੋ ਮਾਰਿਆ ਮਹਾਰਾਜ ਦੀ ਬਾਣੀ ਆ ਜੀ। ਤੇ ਅੱਜ ਹੰਕਾਰ ਟੁੱਟ ਗਿਆ ਉਸ ਬੰਦੇ ਦਾ। ਤੁਸੀਂ ਪੜਿਆ ਜਾ ਖਬਰ, ਮੁੰਡੇ ਦਾ ਨਾਮ ਪੱਤਰਕਾਰ ਦਾ ਹੈਗਾ, ਮੈਂ ਉਹਦੀ ਖਬਰ ਸੁਣਦਾ ਪਿਆ ਸੀ। ਸੋ ਇਹ ਜਿਹੜੇ ਹੁਣ ਆ ਜਿਹੜੇ ਸਾਡੇ ਆ ਵੀਰ ਮੁਲਾਜ਼ਮ ਨੇ ਧਮਕੀਆਂ ਦਿੰਦੇ ਪਏ ਨੇ ਜੀ, ਜੇ ਭਈਆਂ ਨਾਲ ਕਿਸੇ ਨੇ ਕੀਤਾ ਤੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਡੇ ਭਰਾ ਹੀ ਜੇ, ਸਾਡੇ ਤੁਸੀਂ ਰਿਸ਼ਤੇਦਾਰ ਜੇ, ਸਾਡੇ ਸੱਜਣ ਜੇ, ਤੁਸੀਂ ਆਪਦੇ ਹਿੱਕ ਦੇ ਹੱਥ ਰੱਖ ਕੇ ਵੇਖੋ, ਤੁਹਾਡੇ ਬੱਚੇ ਨਾਲ ਇਹ ਕੁਝ ਹੋਇਆ ਹੁੰਦਾ, ਤੁਹਾਡਾ ਸਣੀ ਤੇ ਝਗੜੇ ਨੇ ਅੰਦਰ, ਸੇਠਾ ਕਿੱਦਾਂ ਯਾਰ ਹੋਰ ਦੇ ਸਣੀ ਦੇ ਅੰਦਰ ਝਗੜੇ ਨੇ ਤੇ ਉਹ ਮੁੰਡੇ ਸਣੀ ਨੂੰ ਕੁੱਟ-ਕੁੱਟ ਕੇ ਪੁਲਿਸ ਨੇ ਉਹਦੀ ਹੋਸ਼ ਗਵਾਤੀ ਜੇਲ੍ਹ ਦੇ ਅੰਦਰ, ਤੇ ਉਹਨੂੰ ਇੱਕ ਉਹ ਉਹਦਾ ਮੈਂ ਨਾਂ ਨਹੀਂ ਲੈਣਾ ਮੁਲਾਜ਼ਮ ਦਾ, ਉਹਦਾ ਇਹਦੀਆਂ ਚੀਕਾਂ ਕਢਾ, ਮੈਂ ਉਹਦੇ ਭਰਾ ਦੇ ਮੂੰਹੋਂ ਗੱਲ ਸੁਣੀ ਤੇ ਉਹਨੇ ਚੀਕ ਨਹੀਂ ਨਿਕਲਣੀ, ਗੁਰੂ ਮਹਾਰਾਜ ਦਾ ਉਹਨੇ ਸਤਿਨਾਮ ਵਾਹਿਗੁਰੂ ਦਾ ਲਾਭ ਨਿਕਲੇਗਾ। ਪਰ ਇਹਨਾਂ ਨੂੰ ਇਹ ਨਹੀਂ ਦੇਖਦਾ ਵੀ ਆ ਬੰਦੇ ਦੀ ਅੱਖਾਂ 'ਚ ਕੀ। ਤੇ ਮੇਰੀ ਇੱਕ ਹੋਰ ਗੱਲ ਸੁਣ ਲਓ ਧਿਆਨ ਨਾਲ, ਅੱਜ ਮੇਰੀ ਗੱਲ ਨੋਟ ਵੀ ਕਰ ਲਿਆ ਜੇ। ਅੱਗੇ ਸਿੱਧੂ ਮੂਸੇਵਾਲਾ ਵਾਪਸ ਆ ਗਿਆ ਮੁੜ ਕੇ, ਜਿਹੜਾ ਇਹ ਗੁਣਵੀਰ ਸਿੰਘ ਮੁੰਡਾ ਜਿਹੜਾ ਉਹ ਭਈਏ ਨੇ ਮਾਰਿਆ, ਜਿਹਦੀ ਖਾਤਰ ਇਹ ਬੋਲਦੇ ਪਏ ਨੇ ਮੁਲਾਜ਼ਮਾਂ, ਉਹ ਦੁਬਾਰੀ ਵਾਰ ਜਨਮ ਲਵੇਗਾ ਉਸੇ ਮਾਂ ਦੇ ਕੁੱਖੋਂ, ਤੇ ਯੋਧਾ ਸੂਰਬੀਰ ਬਣ ਕੇ ਨਿਕਲੇਗਾ। ਬੱਚੇ ਦੀ ਅੱਖ ਵੇਖੋ ਧਿਆਨ ਨਾਲ, ਆ ਮੇਰੇ ਕੋਲ ਫੋਟੋ ਮੈਂ Bk TV ਤੇ ਪਾਵਾਂਗਾ ਚੈਨਲ ਤੇ, ਉਹਦੀ ਅੱਖ ਵੇਖਿਆ ਜੇ ਬੱਚੇ ਦੀ, ਜੰਮਦੇ ਬੱਚੇ ਅੱਖ ਤੋਂ ਪਤਾ ਲੱਗਦਾ ਵੀ ਇਹਦੀ ਅੱਖ ਦੇ ਵਿੱਚ ਕੀ ਤੇ ਕੌਣ ਯੋਧਾ ਤੇ ਕੌਣ ਸੂਰਮਾ ਹੈ। ਅੱਖ ਤੋਂ ਪਰਖ ਆਉਂਦੀ ਯੋਧਿਆਂ ਦੀ। ਬਾਬੇ ਦੀਪ ਸਿੰਘ ਦਾ ਵੇਖਿਆ ਸੀ ਨਾ ਵੀ ਏਡੀ ਏਡੀ ਮੋਟੀ ਅੱਖ ਤੇ ਪੂਣੀ ਪੂਣੀ ਜਿੱਡੀਆਂ ਮੁੱਛਾਂ। ਅਸੀਂ ਤੇ ਚਲੋ ਉਹਨਾਂ ਦੀ ਰੀਸ ਨਹੀਂ ਕਰ ਸਕਦੇ, ਸਾਡੇ ਤਾਂ ਮਾਂ ਪਿਓ ਨੇ ਉਹ, ਸਾਨੂੰ ਤਾਂ ਉਹਨਾਂ ਜਨਮ ਦੇ ਕਰਮ ਦੇ ਸਾਨੂੰ ਤਾਂ ਉਹਨਾਂ ਨੇ ਜਿਉਣ ਨਾਲ ਬਲ ਦਿੱਤਾ, ਦਾੜ੍ਹੀ ਦਿੱਤੀ, ਕੇਸ ਦਿੱਤੇ ਨੇ, ਸਾਨੂੰ ਸਾਨੂੰ ਸਿੱਖੀ ਦਾ ਸਿਧਾਂਤ ਦਿੱਤਾ ਵੀ ਤੁਸੀਂ ਗਰੀਬ ਤੇ ਜ਼ੁਲਮ ਨਹੀਂ ਕਰਨਾ, ਸਾਨੂੰ ਤਾਂ ਉਹਨਾਂ ਬਹੁਤ ਕੁਝ ਦਿੱਤਾ। ਪਰ ਜਿਹੜੇ ਇਹ ਸਾਡੇ ਪੱਗਾਂ 'ਤੇ ਸਿਰ ਫਸਾ ਗਏ ਤੇ ਤੁਸੀਂ ਭਈਆਂ ਦੀਆਂ ਸਪੋਰਟਾਂ ਕਰਦੇ ਬਾਈ, ਉਹ ਦਿਨ ਦੂਰ ਨਹੀਂ ਹੈਗੇ। ਕਾਨੂੰਨ ਸਾਰਿਆਂ ਲਈ ਇੱਕ ਹੀ। ਅੱਜ ਉਹੋ ਹੀ ਜੱਜ ਨੇ ਜਿਹੜੇ ਰਿਟਾਇਰਮੈਂਟ ਹੋਇਆ ਬੰਦਿਆਂ ਨੂੰ ਵੀਹ ਵੀਹ ਸਾਲ ਦੀ ਉਮਰ ਕੈਦ ਦੀ ਸਜ਼ਾ ਦਿੰਦੇ ਪਏ ਨੇ, ਤੇ ਪਹਿਲੋਂ ਤਾਂ ਸਾਰੀ ਉਮਰ ਨੌਕਰੀਆਂ ਤੇ ਕੱਢ ਲਈਆਂ ਘਰਦਿਆਂ ਤੋਂ ਦੂਰ, ਤੇ ਹੁਣ ਨੌਕਰੀ ਕਰਕੇ ਚਾਰ ਪੈਸੇ ਮਿਲਦੇ, ਐਸ਼ ਲੈਣ ਦਾ ਵੇਲਾ ਹੀ, ਹੁਣ ਜੱਜ ਨੇ ਚੱਕ ਕੇ ਜੇਲ੍ਹਾਂ 'ਚ ਮਾਰਤਾ। ਅਜੇ ਹੋਰ ਬੜੇ ਜਾਣਗੇ ਜੇਲ੍ਹਾਂ 'ਚ। ਤੇ ਸੋ ਇਹ ਗੱਲ ਆ ਵੀ ਪਰਮਾਤਮਾ ਤੋਂ ਡਰਨਾ ਚਾਹੀਦਾ, ਵਾਹਿਗੁਰੂ ਤੋਂ ਡਰਨਾ ਚਾਹੀਦਾ। ਆਪਾਂ ਵੇਖੋ ਖਾਣੀ ਰੋਟੀ ਏ, ਸੁੱਖ ਦੇ ਪ੍ਰਸ਼ਾਦੇ ਦੋ ਤਿੰਨ ਮਿਲ ਜਾਣ ਬੜੇ ਨੇ। ਬਾਕੀ ਮੈਂ ਇੱਕ ਗੱਲ ਆ ਨਾ, ਮੈਂ ਕਹਿੰਦੇ ਮੜੀਆਂ 'ਚ ਜਾ ਕੇ ਵੀਡੀਓ ਬਣਾਵਾਂਗਾ, ਤੁਹਾਨੂੰ ਦਿਖਾਵਾਂਗਾ ਉਸੇ ਜਹਾਜ਼, ਅਸਲੀ ਜਹਾਜ਼ ਉਹ ਏ ਜਿਹਨੂੰ ਚਾਰਾਂ ਬੰਦਿਆਂ ਨੇ ਚਲਾਉਣਾ, ਚਾਰ ਬੰਦੇ ਉਹਨੂੰ ਚਲਾਉਣਗੇ, ਤੁਹਾਨੂੰ ਚੁੱਕ ਕੇ ਉੱਥੇ ਲੈ ਜਾਣਗੇ। ਅਸਲੀ ਟ੍ਰੇਨ ਉਹ ਏ ਜਿਹਦੇ ਤੇ ਤੁਹਾਨੂੰ ਪਾ ਕੇ ਚੌਂ ਬੰਦਿਆਂ ਨੇ ਧੱਕਾ ਲਾ ਕੇ ਤੇ ਕੋਠੀ ਦੇ ਵਿੱਚ ਕਰ ਦੇਣਾ। ਅਸਲੀ ਕੋਠੀ ਉਹ ਏ, ਉਸ ਕੋਠੀ ਦੇ ਵਿੱਚ ਕਰਕੇ ਤੇ ਉੱਤੋਂ ਤੀਲੀ ਲਾ ਦੇਣੀ ਬਸ। ਅਸਲੀ ਕੋਠੀਆਂ ਮਹਿਲ ਮਾੜੀਆਂ ਉਹ ਨੇ। ਜੇ ਅਸੀਂ ਕਿਸੇ ਲੋਕਾਂ ਦੇ ਬੱਚੇ ਮਾਰ ਕੇ, ਲੋਕਾਂ ਦੇ ਧੀਆਂ ਪੁੱਤਰ ਮਾਰ ਕੇ, ਫੀਤੀਆਂ ਲਵਾ ਕੇ, ਹਾਂ ਉਹ ਠੀਕ ਹੈ, ਤੇ ਉਹ ਉਹ ਪੰਜਾਬੀ ਨਹੀਂ ਹੈਗਾ, ਉਹ ਨਹੀਂ ਹੈਗਾ ਪੰਜਾਬੀ, ਉਹਨੂੰ ਸਮਝ ਉਹਨੂੰ ਵੀ ਲੱਗ ਗਈ, ਕਿਉਂਕਿ ਮੈਂ ਦੋ ਤਿੰਨ ਵੀਡੀਓ ਬੰਦੇ ਦੇ ਪਾ ਚੁੱਕਿਆ। ਉਹ ਅਸਲ ਉਹ ਪੰਜਾਬੀ ਨਹੀਂ ਹੈਗੇ। ਮੈਂ ਤੁਹਾਨੂੰ ਕੱਲੀ ਕੱਲੀ ਦੱਸਦਾ ਜਿਹੜੀ ਜਿੱਥੇ ਜਿੱਥੇ ਸਾਡੇ ਪੰਜਾਬੀ ਨੇ, ਜਿਨ੍ਹਾਂ ਜਿਨ੍ਹਾਂ ਦਾ ਖੂਨ ਖੌਲਦਾ, ਮੈਂ ਉਹਨਾਂ ਨਾਲ ਬੰਦਿਆਂ ਦੀ ਗੱਲ ਕਰਾਂਗਾ, ਕਿਉਂਕਿ ਮੈਂ ਤੁਰਿਆ ਫਿਰਦਾ ਰਹਿੰਦਾ। ਮੈਂ ਨਾਲੇ ਮੈਨੂੰ ਥੋੜ੍ਹੀ ਜਿਹੀ ਨਾ ਪਹਿਲੋਂ ਨਹੀਂ ਸੀ, ਜਦੋਂ ਦੇ ਮੈਂ ਕੰਮ 'ਚ ਪੈ ਗਿਆ, ਹੁਣ ਮੇਰੀ ਨਿਗਾਹ ਹੀ ਇਹਨਾਂ ਕੰਮਾਂ 'ਚ ਹੁੰਦੀ ਵੀ ਕੀ ਕੁਛ ਹੁੰਦਾ ਕੀ ਨਹੀਂ ਹੁੰਦਾ। ਸੱਚ ਬੋਲਣਾ, ਝੂਠ ਦੇ ਆਪਾਂ ਗਾਹਕ ਨਹੀਂ।
ਪੈਸਾ ਮੈਨੂੰ ਨਹੀਂ ਮਿਲਦਾ ਨਾ ਫੇਸਬੁੱਕ ਤੋਂ, ਨਾ ਇੰਸਟਾਗ੍ਰਾਮ ਤੋਂ, ਨਾ ਯੂਟਿਊਬ ਤੋਂ, ਕੱਖ ਨਹੀਂ ਦਿੰਦੇ, ਕਿਉਂਕਿ ਮੈਂ ਸੱਚ ਬੋਲਦਾ, ਸੱਚ ਬੋਲਦਾ ਮੇਰੀ ਸ਼ਿਕਾਇਤ ਕਰ ਦਿੰਦੇ ਨੇ, ਗੱਲ ਖਤਮ ਆ। ਤੇ ਮੈਨੂੰ ਪਰਵਾਹ ਹੀ ਨਹੀਂ ਗੀ, ਕਿਉਂਕਿ ਮੈਨੂੰ ਬਾਬੇ ਨਾਨਕ ਨੇ ਰੋਟੀਆਂ ਤਿੰਨ ਸਵੇਰੇ ਤੇ ਤਿੰਨ ਸ਼ਾਮ ਨੂੰ ਛੇ, ਤੇ ਤੁਰਨ ਫਿਰਨ ਨੂੰ ਮੈਨੂੰ ਨੇ ਚਾਲੀ ਪੰਜਾਹ ਲੱਖ ਦੀ ਗੱਡੀ ਦਿੱਤੀ। ਕਦੇ ਮੈਂ ਰਾਜਸਥਾਨ, ਕਦੇ ਮੈਂ ਕਦੇ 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 ਐਦੂ ਉੱਤੇ ਹੋਰ ਕੀ ਲੈਣਾ, ਦੁਨੀਆ ਦੇ ਸੈਰ ਕਰਦੇ ਫਿਰਦੇ। ਤੇ ਸੋ ਗੱਲ ਆ, ਅਸਲ ਕੋਠੀ ਉਹ ਏ ਜਿਹੜੀਆਂ ਵੱਡੀਆਂ ਵੱਡੀਆਂ, ਬਸ ਚੰਡੀਗੜ੍ਹ ਪਲਾਟ ਲੈ ਲਏ, ਮੁਹਾਲੀ ਪਲਾਟ ਲੈ ਲਏ। ਜਿਹੜਾ ਉਹ ਹੀ ਆਂਹਦਾ ਸੀ ਵੀ ਮੈਂ ਬੜਾ ਜ਼ਿਆਦਾ ਸੂਬਾ ਸਰਹੰਦ ਆ, ਤੇ ਇੰਨੇ ਸ਼ਹਿਰਾਂ 'ਚ ਉਹਨੇ ਕੋਠੀਆਂ ਲਈਆਂ ਤੇ ਏਡੀਆਂ ਏਡੀਆਂ ਕੋਠੀਆਂ ਲਈਆਂ, ਤੇ ਅੱਜ ਉਹ ਕੋਠੀਆਂ ਕਿੱਥੇ ਗਈਆਂ ਨੇ? ਉਹ ਕੋਠੀਆਂ 'ਚ ਕੋਈ ਚੱਕਣ ਨੂੰ ਤਿਆਰ ਹੀ ਨਹੀਂ। ਸੋ ਇਹ ਮੇਰੀ ਬੇਨਤੀ ਏ, ਲਾਈਵ ਲੰਮਾ ਹੁੰਦਾ ਜਾਂਦਾ। ਠੱਗੀਆਂ ਚੋਰੀਆਂ ਜੇ ਕਿਸੇ ਦੇ ਬੱਚੇ ਮਾਰ ਕੇ, ਕਿਸੇ ਦੇ ਪੁੱਤਰ ਮਾਰ ਕੇ, ਨਜਾਇਜ਼ ਮੁਕਾਬਲੇ ਕਰਕੇ ਕਰੋਗੇ ਤੇ ਨਹੀਂ। ਮੈਂ ਤੁਹਾਨੂੰ ਇੱਕ ਹੁਣ ਦੱਸਦਾ, ਪਰਸੋਂ ਚੌਥ ਦੀ ਸਟੋਰੀ। ਮੇਰੀ ਗੱਡੀ ਕਰ ਦਿੱਤੀ ਬੰਦ ਪਠਾਨਕੋਟ ਵਾਲੇ ਆਰ ਟੀ ਓ ਨੇ, ਅੰਡਰਲੋਡ ਗੱਡੀ, ਬਾਈ ਹਜ਼ਾਰ ਦਾ ਮੇਰਾ ਚਲਾਨ ਕਰਦਾ, ਪੰਜ ਹਜ਼ਾਰ ਦਾ ਮੇਰਾ ਲਾਇਸੈਂਸ ਨਹੀਂ ਮੇਰੇ ਕੋਲ ਕੋਲ ਨਹੀਂ ਸੀ ਮੌਕੇ ਤੇ। ਮੈਂ ਕਿਹਾ ਤੂੰ ਮੇਰਾ ਲਾਇਸੈਂਸ ਦਾ ਚਲਾਨ ਕਰ ਦੇ ਪੰਜ ਹਜ਼ਾਰ ਦਾ, ਮੈਂ ਤੈਨੂੰ ਇਹ ਨਹੀਂ ਤਾਂ ਨਾ ਕਰ। ਮੇਰਾ ਬਾਈ ਹਜ਼ਾਰ ਦਾ ਉਹਨੇ ਕਰਕੇ ਤੇ ਗੱਡੀ ਮੇਰੀ ਕਰਤੀ ਬੰਦ। ਤੇ ਮੈਨੂੰ ਇੰਨੀ ਮਨ ਦੇ ਵਿੱਚ ਕਿ ਮੇਰੀ ਅਟੈਕ ਹੋਣ ਤੇ ਆ ਗਿਆ ਵੀ ਕਮਾਲ ਹੋ ਗਈ ਯਾਰ, ਸਾਰਾ ਕੁਝ ਪੂਰਾ ਹੁੰਦਿਆਂ ਵੀ ਗੱਡੀ ਇਹਨੇ ਬੰਦ ਕਰਤੀ। ਤਾਂ ਜਿਹੜੇ ਉਹ ਚੌਂਕੀ 'ਚ ਬੰਦ ਕੀਤੀ, ਉਹਦੇ ਪੁਲਿਸ ਮੁਲਾਜ਼ਮ ਸੀ, ਗੱਲ ਬੜੀ ਧਿਆਨ ਨਾਲ ਸੁਣਨ ਵਾਲੀ, ਉੱਥੇ ਆਪਣੇ ਨਵੇਂ ਮੁੰਡੇ ਭਰਤੀ ਹੋਏ ਨੇ, ਸਲੂਟ ਆ ਯਾਰ ਉਹਨਾਂ ਮੁੰਡਿਆਂ ਨੂੰ। ਮੈਂ ਜਦੋਂ ਉੱਥੇ ਗਿਆ, ਮੈਨੂੰ ਉਹਦੇ ਬਾਪੂ ਬਹਿ ਜਾ, ਕਦੇ ਮੁਲਾਜ਼ਮ ਨੇ ਕੁਰਸੀ ਨਹੀਂ ਦਿੰਦਾ ਕਿ ਮੈਨੂੰ ਮੁੰਡਿਆਂ ਕੁਰਸੀ, ਮੈਨੂੰ ਤੇ ਬਾਪੂ ਬਹਿ ਜਾ। ਮੁੜ ਕੇ ਪਾਣੀ ਲਿਆ, ਫਿਰ ਉਹ ਚਾਹ ਲਿਆ। ਤੇ ਉਹਨਾਂ ਨੇ ਪਤਾ ਕੀ ਗੱਲ ਕਹੀ ਉਹਨੇ, ਸਾਡਾ ਬੜਾ ਮਨ ਦੁਖੀ ਹੁੰਦਾ ਜਦੋਂ ਇਸ ਤਰ੍ਹਾਂ ਤੁਹਾਡੇ ਵਰਗੇ ਬੰਦਿਆਂ ਨੂੰ, ਬਜ਼ੁਰਗਾਂ ਨੂੰ ਇੱਥੇ ਪਰੇਸ਼ਾਨ ਕਰਦੇ ਨੇ, ਚਲਾਨ ਕਰਕੇ ਗੱਡੀਆਂ ਬੰਦ ਕਰ ਦਿੰਦੇ ਨੇ। ਤੁਸੀਂ ਭੁੱਖਣ ਭਾਣੇ ਤੁਰੇ ਫਿਰਦੇ ਜੇ, ਪੈਰੋਂ ਚੱਪਲਾਂ ਪਾਈਆਂ ਨੇ ਐਨੇ ਨੇ ਤੁਸੀਂ ਕੋਈ ਤਿੰਨ ਤਿੰਨ ਦੋ ਦੋ ਤਿੰਨ ਦਿਨ ਨਹਾਤਾ ਨਹੀਂ ਜਾਂਦਾ। ਇਹ ਬਿਲਕੁਲ ਸੱਚ ਆ, ਸਾਡੇ ਤੋਂ ਤਿੰਨ ਤਿੰਨ ਦਿਨ ਨਹਾਤਾ ਨਹੀਂ ਜਾਂਦਾ। ਅਸੀਂ ਪਰਸੋਂ ਦੇ ਤੁਰੇ ਹਾਂ ਨਹਾ ਕੇ, ਚੌਥੇ ਦੇ ਚੌਥੇ ਦੇ ਤੁਰੇ ਅਸੀਂ ਨਹਾ ਕੇ, ਤੇ ਤਿੰਨ ਦਿਨ ਚਾਰ ਚਾਰ ਦਿਨ ਸਾਡੇ ਤੋਂ ਨਹਾਤਾ ਨਹੀਂ ਆ, ਗੱਡੀਆਂ ਭਰ ਕੇ ਨਹਾਵਾਂਗੇ, ਠੀਕ ਹੈ। ਤੇ ਜੇ ਰਾਜ ਤੇ ਉਹਨੇ ਸਾਨੂੰ ਦੁੱਖ ਹੁੰਦਾ ਇਸ ਚੀਜ਼ ਦਾ। ਜਿਹੜੀ ਨਵੀਂ ਪੁਲਿਸ ਭਰਤੀ ਕੀਤੇ ਨੇ ਮੁੰਡੇ, ਉਹਨਾਂ ਦੇ ਵਿੱਚ ਸੌ ਦੇ ਵਿੱਚ ਦਸ ਮੁੰਡੇ ਹੋਣਗੇ ਜਿਨ੍ਹਾਂ ਦੇ ਜੋ ਹਾਇਦੇ ਨਹੀਂ, ਨਹੀਂ ਤੇ ਕਿਸੇ ਵੀ ਧਰਮ ਦਾ ਮੁੰਡਾ ਜਿਹੜਾ ਅੱਜ ਭਰਤੀ ਹੋ ਗਿਆ ਨਾ, ਸਭ ਦੇ ਵਿੱਚ ਹਾਇਦੇ ਆ। ਬੋਲਣ ਦਾ ਤਰੀਕਾ, ਅੰਕਲ ਜੀ, ਬਾਪੂ ਜੀ, ਤੇ ਜਿਹੜੇ ਪਹਿਲੇ ਸੀ, ਓਏ ਇੱਧਰ ਆ, ਭਾਵੇਂ ਆਪ ਤੋਂ ਵੱਡਾ ਹੀ ਹੋਵੇ, ਬੱਗੀ ਦਾੜੀ ਹੋਵੇ, ਰੱਬ ਤੈਨੂੰ ਮਨਾ ਮੇਰੀ ਗੱਲ ਸੁਣ, ਹੰਕਾਰ ਬੋਲਦਾ ਹੈ। ਸਦਾ ਸਰਦਾਰੀਆਂ ਨਹੀਂ ਵਰਦੀਆਂ ਨਹੀਂ ਰਹਿੰਦੀਆਂ, ਇਹ ਵਰਦੀਆਂ ਬਦਲਦੀਆਂ ਰਹਿੰਦੀਆਂ ਨੇ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਪਰ ਜਿਹੜੀ ਜੱਜ ਸਾਹਿਬਾਨ ਨੇ ਨਾ ਮੇਰੇ, ਸਾਡੇ ਸਿਰ ਦੇ ਤਾਜ ਨੇ, ਜਿਨ੍ਹਾਂ ਨੂੰ ਮਹਾਰਾਜ ਨੇ, ਜਿਹੜੇ ਜੱਜ ਨੇ ਉਹਨਾਂ ਨੇ ਵੀ ਮਹਾਰਾਜ ਨੂੰ ਦੂਜ- ਮਹਾਰਾਜ ਨੇ ਦੂਜਾ ਰੂਪ ਦਿੱਤਾ। ਉਹਨਾਂ ਦੀ ਕਲਮ ਐਂ ਹੋ ਗਈ ਤੇ ਬੰਦੇ ਨੂੰ ਵੀਹ ਸਾਲ ਕੋਠੀ 'ਚ ਰੱਖ ਸਕਦੇ ਨੇ ਇੱਕ ਕਮਰੇ 'ਚ, ਤੇ ਜੇ ਐਂ ਹੋ ਗਈ ਤੇ ਉਹਨੂੰ ਛੱਡ ਸਕਦੇ ਨੇ, ਤੇ ਜੇ ਮਾੜੀ ਜਿਹੀ ਤਾਂਹ ਨੂੰ ਹੋ ਗਈ ਤੇ ਫਿਰ ਸਾਰੀ ਜ਼ਿੰਦਗੀ ਉੱਥੇ ਰੱਖ ਸਕਦੇ ਨੇ। ਜੱਜ ਵੀ ਜਿਹੜੇ ਸਾਡੇ ਨੇ ਉਹ ਵੀ ਇੱਕ ਰੱਬ ਨੇ, ਜਿਹੜੇ ਕਿ ਇਨਸਾਫ ਦੇਣ ਵਾਲੇ ਨੇ, ਇਨਸਾਫ ਦੇਣ ਵਾਲੇ। ਤੇ ਸੋ ਇਹ ਗੱਲ ਆ ਵੀ ਜਿਹੜੇ ਜੱਜ ਸਾਹਿਬਾਨਾਂ ਨੇ ਇਹਨਾਂ ਪਾਪੀਆਂ ਨੂੰ ਜੇ ਕਾਨੂੰਨ ਦੇ ਫੰਦੇ 'ਚ ਧੱਕਿਆ, ਮਗਰ ਸਾਰੀ ਜ਼ਿੰਦਗੀ ਰੁਲਦੇ ਫਿਰਨਗੇ। ਬੱਚੇ ਕਬੂਲ ਕਰਦੇ, ਬੱਚਿਆਂ ਨੂੰ ਖੁਦ ਪਤਾ ਵੀ ਪਿਓ ਸਾਡੇ ਨੇ ਸਾਨੂੰ ਕਮਾਈਆਂ ਕਰਕੇ ਤੇ ਸਾਡੇ ਤੇ ਨੂੰ ਰਿਸ਼ਤੇ ਹੀ ਨਹੀਂ ਲੈਣੇ, ਸਾਨੂੰ ਇਹਨਾਂ ਦੇ ਜਵਾਕਾਂ ਨੂੰ ਕਿਸੇ ਰਿਸ਼ਤੇ ਨਹੀਂ ਕਰਨੇ, ਇਹਨਾਂ ਦੀਆਂ ਕੁੜੀਆਂ ਦੇ ਕਿਸੇ ਰਿਸ਼ਤੇ ਨਹੀਂ ਲੈਣੇ। ਜਿਹੜਾ ਅਸਲ ਬੰਦਾ ਹੋਵੇਗਾ ਉਹ ਲਏਗਾ, ਜਿਹੜਾ ਬਿਲਕੁਲ ਘਟੀਆ ਬੰਦਾ ਹੋਵੇਗਾ। ਜੇ ਕੋਈ ਅਸਲ ਬੰਦਾ ਰਿਸ਼ਤਾ ਲਏਗਾ ਨਾ ਇਹਦੇ ਬੰਦਿਆਂ ਦੇ, ਉਹ ਅਗਲਾ ਆਖੇਗਾ ਯਾਰ ਇਹ ਤਾਂ ਹੈਗੇ ਨੇ ਨਰਕਾਂ ਦੇ ਧਾਰੀ, ਕਿਉਂਕਿ ਜੇ ਅਸੀਂ ਗਲਤ ਕੰਮ ਕਰਕੇ ਜਵਾਕਾਂ ਨੂੰ ਦਿਆਂਗੇ ਨਾ, ਸਾਡੇ ਕੌਣ ਲਗਾ ਗੰਦਾ ਬੰਦਾ ਯਾਰ, ਇਹਨੇ ਲੋਕਾਂ ਦੇ ਜਵਾਕ ਮਾਰੇ ਨੇ, ਲੋਕਾਂ ਦਾ ਖੂਨ ਨਿਚੋੜ ਕੇ ਨੇ ਆਹ ਕੁਝ ਕੀਤਾ। ਤੇ ਜੈਸੀ ਦੁੱਧ ਓਸੀ ਬੁੱਝ, ਸਿਆਣਿਆਂ ਦੀਆਂ ਕਹਾਵਤਾਂ ਨੇ। ਇਹ ਚੰਗੀ ਲੱਗੇ ਤੇ ਸ਼ੇਅਰ ਕਰਦੇ। B K T V channel ਬਾਰਾਂ ਸੌ ਅਠੱਤਰ ਹੈਗਾ ਜੇ YouTube ਤੇ, ਤੇ B K T V ਹੈਗਾ Instagram, Facebook ਤੇ। ਸ਼ੇਅਰ, ਫੋਲੋ, ਲਾਈਕ ਕਰ ਦਿਆ ਕਰੋ। ਬਾਕੀ ਰੱਬ ਤੋਂ ਡਰੋ, ਪ੍ਰਮਾਤਮਾ ਤੋਂ ਡਰੋ, ਹੱਕ ਦੀ ਸੱਚ ਦੀ ਕਰੋ, ਦਸਾਂ ਨੌਵਾਂ ਦੀ ਕਿਰਤ ਕਰੋ, ਭਾਵੇਂ ਅਰਬਾਂਪਤੀ ਬਣ ਜਾਓ, ਪਰ ਕਿਸੇ ਦਾ ਬੱਚਾ ਮਾਰ ਕੇ, ਕਿਸੇ ਦਾ ਪੁੱਤਰ ਮਾਰ ਕੇ ਨਜਾਇਜ਼ ਕਿਸੇ ਕੰਮ ਦੇ ਵਿੱਚ ਇਹ ਕੰਮ ਨਾ ਕਰੋ। ਬੱਚੇ ਨੂੰ ਸੰਭਾਲਣਾ ਸਭ ਤੋਂ ਔਖਾ ਹੈ। ਅੱਜ ਅਸੀਂ ਗਾਂਹ ਪੋਤਰਿਆਂ ਵਾਲੇ ਹੋ ਗਏ, ਤੇ ਸਾਡਾ ਮਾਂ ਪਿਓ ਜਿਉਂਦਾ ਹੋਵੇ ਨਾ ਤਾਂ ਉਹਨਾਂ ਨੂੰ ਜਾ ਕੇ ਆਖੇ ਵੀ ਤੁਹਾਡੇ ਆਹ ਗੱਲ ਕਰ ਆਇਆ, ਤੇ ਮੇਰੀ ਮਾਂ ਨੇ ਵੀ ਆਖਣਾ ਤਾਂ ਜਵਾਕ ਉਹਨੂੰ ਕੀ ਪਤਾ। ਮਾਂ ਪਿਓ ਲਈ ਸਦਾ ਜਵਾਕ ਰਹੀਦਾ, ਤੇ ਮਾਂ ਪਿਓ ਦੀ ਸੇਵਾ ਕਰੋ, ਠੱਗੀਆਂ ਚੋਰੀਆਂ ਖੂਨ ਦੀਆਂ ਹੋਲੀਆਂ ਨਾ ਖੇਡੋ। ਜੇ ਕੋਈ ਧੀ ਭੈਣ ਦੇ ਧੱਕਾ ਹੁੰਦਾ ਉਹਦੇ ਸਿਰ ਤੇ ਹੱਥ ਰੱਖੋ, ਜ਼ੁਲਮ ਹੁੰਦਾ ਤਾਂ ਉਹਨੂੰ ਟੱਕਰ ਲਵੋ। ਪਰ ਇਹ ਨਾ ਸੋਚੋ ਵੀ ਮੈਂ ਇੱਥੇ ਫੀਤੀ ਲਵਾਵਾਂਗਾ, ਇੱਥੇ ਫੀਤੀਆਂ ਲੱਗਣਗੀਆਂ। ਇਹ ਫੀਤੀਆਂ ਤਾਂ ਕਈ ਆਈਆਂ ਤੇ ਕਈ ਗਈਆਂ, ਕਈ ਲੱਗ ਗਈਆਂ ਤੇ ਕਈ ਰਹਿ ਗਈਆਂ। ਹੁਣ ਮੈਂ ਤੁਹਾਨੂੰ ਇੱਕ ਦੱਸਣਾ, ਜਿੰਨੇ ਫੌਜੀ ਭਰਾ ਨੇ ਫੌਜਾਂ ਫੌਜ ਚੋਂ ਆਉਂਦੇ ਨੇ, ਸਾਰੇ ਆਪਦੇ ਘਰ ਸੁਖੀ ਨੇ। ਮੈਂ ਕਦੇ ਕੋਈ ਫੌਜੀ ਦੁਖੀ ਨਹੀਂ ਵੇਖਿਆ, ਕਿਉਂਕਿ ਉਹਨਾਂ ਦੇ ਖੂਨ ਪਸੀਨੇ ਦੇ ਹੱਕ ਦੀ ਸੱਚ ਦੀ ਕਮਾਈ ਆ ਮੇਰੇ ਵੀਰ। ਮੈਂ ਕਦੇ ਫੌਜੀ ਦੁਖੀ ਨਹੀਂ ਵੇਖਿਆ, ਸਭ ਨਜ਼ਾਰੇ ਲੈਂਦੇ ਹੋ, ਕਿਉਂਕਿ ਉਹਨਾਂ ਨੇ ਖੂਨ ਪਸੀਨੇ ਦੇ ਜਵਾਕਾਂ ਨੂੰ ਉਹਨਾਂ ਨੇ ਮੋਹਰਾ ਨਹੀਂ ਖਵਾਇਆ, ਉਹਨਾਂ ਨੇ ਆਪਦਾ ਖੂਨ ਡੋਲਿਆ, ਛਾਤੀ ਕੀਤੀ ਇੱਕ ਦੇ ਅੱਗੇ ਦੁਸ਼ਮਣ ਦੇ ਵੀ ਲੈ ਮਾਰ ਗੋਲੀ ਜੇ ਮਾਰਨੀ ਤਾਂ। ਸਲੂਟ ਹੈ ਇੱਦਾਂ ਦੇ ਬੰਦਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰਦੇ ਆ ਜੀ।